ਸੈਲੀਬ੍ਰਿਟੀ ਜਿਹੜੇ ਨੇ, ਉਹ ਜਦੋਂ ਕਿਤੇ ਹੋਰ ਕਿਸੇ ਸਥਾਨ ਤੇ ਜਾਂਦੇ ਨੇ, ਕਿਸੇ ਗੁਰੂ ਘਰ 'ਚ ਜਾਂਦੇ ਨੇ, ਉਹ ਸਿਰ ਢੱਕ ਕੇ ਉੱਥੇ ਜਾ ਕੇ ਜੋ ਉਹਨਾਂ ਦੀ ਮਾਨ ਮਰਿਆਦਾ ਵਾ, ਉਸ ਹਿਸਾਬ ਨਾਲ ਗੱਲ ਕਰਦੇ ਨੇ। ਮਗਰ ਇੱਥੇ ਮੈਂ ਸਾਰਾ ਸਾਰਾ ਕਸੂਰ ਮੰਨਦਾ ਪਾਸਟਰ ਬਲਜਿੰਦਰ ਦਾ, ਕਿਉਂਕਿ ਪਾਸਟਰ ਬਲਜਿੰਦਰ ਨੂੰ ਚਾਹੀਦਾ ਸੀ ਵੀ ਇਹ ਕੰਮ ਨਹੀਂ ਇੱਥੇ ਕਰਨੇ ਚਾਹੀਦੇ, ਕਿਉਂਕਿ ਉੱਥੇ ਜਦੋਂ ਉਹ ਅਸ਼ਲੀਲ ਗੱਲਾਂ ਕਰ ਰਹੇ ਨੇ ਔਰ ਪਾਸਟਰ ਬਲਜਿੰਦਰ ਤਾੜੀਆਂ ਮਾਰ ਰਿਹਾ। ਔਰ ਮੈਂ ਦੱਸਣਾ ਚਾਹੁੰਦਾ, ਜਿੱਦਾਂ ਉਹਨਾਂ ਨੇ ਕੱਲ ਕੁਝ ਬੰਦਿਆਂ ਨੇ ਕਿਹਾ ਵੀ ਚਰਚ ਬਹੁਤ ਉਹਨਾਂ ਦੀ ਵੱਡੀ ਹੈ। ਦੇਖੋ, ਚਾਰ ਕਿੱਲੇ 'ਚ ਉਹਨਾਂ ਦੀ ਚਰਚ ਆ ਔਰ ਸਾਡੀ ਪੈਂਹਠ ਕਿੱਲੇ 'ਚ ਚਰਚ ਆ। ਸਾਡੇ ਪਾਸਟਰ ਹਰਜੀਤ ਸੰਧੂ ਜੀ, ਪਾਸਟਰ ਅਮਰਤ ਸੰਧੂ ਜੀ, ਪੱਚੀ ਪੱਚੀ ਹਜ਼ਾਰ ਇਹਨਾਂ ਦੀ ਬੰਦਾ ਚਰਚ 'ਚ ਆਉਂਦਾ। ਪਾਸਟਰ ਬਲਜਿੰਦਰ ਦੀ ਚਰਚ ਤੇ ਇਹਨਾਂ ਦੇ ਮੁਤਾਬਕ ਵੀ ਨਹੀਂ ਹੈਗੀ ਵੀ ਇਹ ਉਹਨਾਂ ਤੋਂ ਵੱਡੀ ਸੇਵਕਾਈ ਕਰ ਰਹੇ ਨੇ। ਔਰ ਉੱਥੇ ਚਰਚ ਦੇ ਵਿੱਚ ਜਦੋਂ ਇਹ ਕਿਹਾ ਜਾਂਦਾ ਵੀ ਮੈਨੂੰ ਇੱਕ ਮੁੰਡਾ ਚਾਹੀਦਾ ਜਿੰਨਾ ਮੈਂ ਵਿਆਹ ਕਰਾਉਣਾ, ਔਰ ਜੇ ਕੋਈ ਵਿਆਹ ਵਰਿਆ ਵੀ ਆ, ਉਹ ਆਪਣਾ ਕਰੈਕਟਰ ਖਰਾਬ ਕਰ ਲੇ। ਦੱਸੋ, ਅਸੀਂ ਲੋਕਾਂ ਨੂੰ ਕੀ ਸੇਧ ਦੇ ਰਹੇ ਹਾਂ? ਕੀ ਲੋਕਾਂ ਨੂੰ ਅਸੀਂ ਸਮਝਾ ਰਹੇ ਹਾਂ ਵੀ ਇਹ ਗੱਲਾਂ ਚੰਗੀਆਂ ਐ? ਮੈਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਇਹ ਸਾਰੇ ਕੰਮ ਦੀ, ਖਾਸ ਕਰਕੇ ਪਾਸਟਰ ਬਲਜਿੰਦਰ ਜੀ ਦੀ। ਹਾਲੇਲੂਇਆ।
ਹਾਲੇਲੂਇਆ।
ਸਾਰਿਆਂ ਨੂੰ ਜੈ ਮਸੀਹ ਦੀ। ਅਹ ਜਿੰਨੇ ਵੀ ਮੇਰੇ ਪ੍ਰੈਸ ਵਾਲੇ ਭਰਾ ਔਰ ਭੈਣਾਂ ਆਈਆਂ, ਮੈਂ ਸਾਰਿਆਂ ਦਾ welcome ਕਰਦਾ ਔਰ ਧੰਨਵਾਦ ਕਰਦਾ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਵੀ ਇੱਕ ਜੋ ਪ੍ਰੈਸ ਕਾਨਫਰੰਸ ਕੱਲ ਹੋਈ ਸੀ, ਉਹਦੇ ਵਿੱਚ ਕੁਝ ਲੋਕਾਂ ਨੇ ਬਹੁਤ ਜ਼ਿਆਦਾ ਆਰੋਪ ਅੰਕੁਰ ਨਰੂਲਾ ਮਿਨੀਸਟਰੀ ਖਾਂਬਰਾ ਚਰਚ ਤੇ ਲਗਾਏ, ਔਰ ਜਿਹਦੇ ਵਿੱਚ ਉੱਥੇ ਪ੍ਰੋਗਰਾਮ ਦੇ ਵਿੱਚ ਬਹੁਤ ਜ਼ਿਆਦੀਆਂ ਅਸ਼ਲੀਲ ਗੱਲਾਂ ਜਿਹੜੀਆਂ ਸੁਣਨ ਨੂੰ ਮਿਲੀਆਂ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਹਾਲੇਲੂਇਆ ਦਾ ਸ਼ਬਦ ਆ, ਉਹ ਸਾਡੇ ਲਈ ਬਹੁਤ ਜ਼ਿਆਦਾ ਪਵਿੱਤਰ ਸ਼ਬਦ ਆ। ਅਸੀਂ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ, ਬਹੁਤ ਸਤਿਕਾਰ ਦੇ ਨਾਲ ਨਾਮ ਲੈਂਦੇ ਹਾਂ ਹਾਲੇਲੂਇਆ ਸ਼ਬਦ ਦਾ। ਔਰ ਜਦੋਂ ਕਿਸੇ ਥਾਂ ਤੇ ਜਿਹੜੇ ਫਿਲਮ ਐਕਟਰ ਸੀ, ਫਿਲਮ ਅਦਾਕਾਰ ਸੀ, ਉਹਨਾਂ ਨੂੰ ਬੁਲਾਇਆ ਗਿਆ ਔਰ ਬੁਲਾ ਕੇ ਉਹਨਾਂ ਨੇ ਉੱਥੇ ਜਦੋਂ ਗੰਦੀਆਂ ਗੱਲਾਂ ਕੀਤੀਆਂ। ਦੇਖੋ, ਜਿਹੜੀ ਪ੍ਰਜਾ ਵਾ ਉਹ ਪਰਮੇਸ਼ਵਰ ਦੀ ਨਿੱਜ ਪ੍ਰਜਾ ਵਾ। ਜਿੰਨੇ ਵੀ ਲੋਕ ਚਰਚ 'ਚ ਆਉਂਦੇ ਨੇ, ਅਸੀਂ ਉਹਨਾਂ ਨੂੰ ਪਰਮੇਸ਼ਵਰ ਦੇ ਲੋਕ ਸਮਝ ਕੇ ਇੱਕ ਚੰਗੀ ਗੱਲਾਂ ਉਹਨਾਂ ਨੂੰ ਚੰਗੀਆਂ ਗੱਲਾਂ ਸਿਖਾਈ ਦੀਆਂ ਵਾ। ਚੰਗਾ ਜਿਹੜੇ ਸਾਡੇ ਪਾਸਟਰ ਨੇ, ਪ੍ਰੀਸਟ ਨੇ, ਚੰਗੀਆਂ ਗੱਲਾਂ ਉਹਨਾਂ ਨੂੰ ਦੱਸਦੇ ਨੇ। ਔਰ ਉਸੇ ਚਰਚ ਦੇ ਵਿੱਚ ਜਦੋਂ ਇਹ ਕਿਹਾ ਜਾਂਦਾ ਵੀ ਮੈਨੂੰ ਇੱਕ ਮੁੰਡਾ ਚਾਹੀਦਾ ਜਿੰਨਾ ਮੈਂ ਵਿਆਹ ਕਰਾਉਣਾ, ਔਰ ਜੇ ਕੋਈ ਵਿਆਹ ਵਰਿਆ ਵੀ ਆ ਉਹ ਆਪਣਾ ਕਰੈਕਟਰ ਖਰਾਬ ਕਰ ਲੇ, ਦੱਸੋ ਅਸੀਂ ਲੋਕਾਂ ਨੂੰ ਕੀ ਸੇਧ ਦੇ ਰਹੇ ਹਾਂ? ਕੀ ਲੋਕਾਂ ਨੂੰ ਅਸੀਂ ਸਮਝਾ ਰਹੇ ਹਾਂ ਵੀ ਇਹ ਗੱਲਾਂ ਚੰਗੀਆਂ ਐ? ਮੈਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਇਹ ਸਾਰੇ ਕੰਮ ਦੀ, ਖਾਸ ਕਰਕੇ ਪਾਸਟਰ ਬਲਜਿੰਦਰ ਜੀ ਦੀ। ਜੋ ਪਾਸਟਰ ਬਲਜਿੰਦਰ ਇਹੋ ਜਿਹੇ ਕੰਮ ਕਰਦਾ, ਇਹੋ ਜਿਹੇ ਲੋਕਾਂ ਨੂੰ ਲੈ ਕੇ ਆਉਣਾ, ਮੈਂ ਕਿਸੇ ਸੈਲੀਬ੍ਰਿਟੀ ਦੇ ਖਿਲਾਫ ਨਹੀਂ ਆ। ਦੇਖੋ, ਸੈਲੀਬ੍ਰਿਟੀ ਜਿਹੜੇ ਨੇ ਉਹ ਜਦੋਂ ਕਿਤੇ ਹੋਰ ਕਿਸੇ ਸਥਾਨ ਤੇ ਜਾਂਦੇ ਨੇ, ਕਿਸੇ ਗੁਰੂ ਘਰ 'ਚ ਜਾਂਦੇ ਨੇ, ਉਹ ਸਿਰ ਢੱਕ ਕੇ ਉੱਥੇ ਜਾ ਕੇ ਜੋ ਉਹਨਾਂ ਦੀ ਮਾਨ ਮਰਿਆਦਾ ਵਾ ਉਸ ਹਿਸਾਬ ਨਾਲ ਗੱਲ ਕਰਦੇ ਨੇ। ਮਗਰ ਇੱਥੇ ਮੈਂ ਸਾਰਾ ਸਾਰਾ ਕਸੂਰ ਮੰਨਦਾ ਪਾਸਟਰ ਬਲਜਿੰਦਰ ਦਾ, ਕਿਉਂਕਿ ਪਾਸਟਰ ਬਲਜਿੰਦਰ ਨੂੰ ਚਾਹੀਦਾ ਸੀ ਵੀ ਇਹ ਕੰਮ ਨਹੀਂ ਇੱਥੇ ਕਰਨੇ ਚਾਹੀਦੇ, ਕਿਉਂਕਿ ਉੱਥੇ ਜਦੋਂ ਉਹ ਅਸ਼ਲੀਲ ਗੱਲਾਂ ਕਰ ਰਹੇ ਨੇ ਔਰ ਪਾਸਟਰ ਬਲਜਿੰਦਰ ਤਾੜੀਆਂ ਮਾਰ ਰਿਹਾ, ਤਮਾਸ਼ਬੀਨੀ ਕਰ ਰਿਹਾ, ਔਰ ਉੱਥੇ ਜਿਹੜਾ ਵਾ ਤਮਾਸ਼ਾ ਉਡਾਇਆ ਜਾ ਰਿਹਾ ਔਰ ਪਿੱਛੋਂ ਹਲੇਲੂਇਆ ਦੇ ਨਾਰੇ ਲੱਗ ਰਹੇ ਨੇ। ਅੱਜ ਪੂਰਾ ਮਸੀਹ ਭਾਈਚਾਰਾ ਇੱਥੇ ਇਕੱਠਾ ਹੋਇਆ। ਅੱਜ ਇੱਥੇ ਸਾਡੇ ਹਰਜੀਤ ਸੰਧੂ ਜੀ, ਪਾਸਟਰ ਅਮਰਤ ਸੰਧੂ ਜੀ, ਅੰਮ੍ਰਿਤਸਰ ਤੋਂ ਪਾਸਟਰ ਪੰਕਜ ਰੰਧਾਵਾ ਜੀ, ਮੋਗੇ ਤੋਂ ਪਾਸਟਰ ਪੌਲ ਜੀ, ਸਾਡੇ ਜਲੰਧਰ ਤੋਂ ਬਿਸ਼ਪ ਸਾਹਿਬ ਆ ਇਕੱਠੇ ਹੋਏ ਨੇ ਇੱਥੇ ਸਾਰੇ, ਵਿਜੇ ਕਲਾਈਮੇਟ ਜੀ, ਸਾਡੇ ਲੀਡਰ ਹਮੀਦ ਮਸੀਹ ਜੀ, ਗੌਰਵ ਜੀ, ਲੁਧਿਆਣੇ ਤੋਂ ਪਾਸਟਰ ਸੂਰਜ ਭਾਨ ਜੀ। ਅੱਜ ਸਾਰੇ ਦੁਖੀ ਹੋ ਕੇ ਇੱਥੇ ਇਕੱਠੇ ਹੋਏ ਨੇ ਵੀ ਜੋ ਸਾਡੇ ਮਸੀਹ ਭਾਈਚਾਰੇ ਤੇ ਗੱਲਾਂ ਚੱਲ ਰਹੀਆਂ ਵਾ, ਇਹ ਨਿੰਦਣਯੋਗ ਆ। ਔਰ ਮੈਂ ਦੱਸਣਾ ਚਾਹੁੰਦਾ, ਜਿੱਦਾਂ ਉਹਨਾਂ ਨੇ ਕੱਲ ਕੁਝ ਬੰਦਿਆਂ ਨੇ ਕਿਹਾ ਵੀ ਚਰਚ ਬਹੁਤ ਉਹਨਾਂ ਦੀ ਵੱਡੀ ਹੈ। ਦੇਖੋ, ਚਾਰ ਕਿੱਲੇ 'ਚ ਉਹਨਾਂ ਦੀ ਚਰਚ ਆ ਔਰ ਸਾਡੀ ਪੈਂਹਠ ਕਿੱਲੇ 'ਚ ਚਰਚ ਆ, ਔਰ ਪੈਂਹਠ ਕਿੱਲੇ ਦੇ ਨਾਲ ਨਾਲ ਸਾਡੀਆਂ ਚਰਚ ਦੀਆਂ ਬ੍ਰਾਂਚਾਂ ਜਿੱਥੇ ਸੱਤਰ ਸੱਤਰ ਹਜ਼ਾਰ ਲੋਕ ਆਉਂਦੇ ਨੇ। ਔਰ ਸਾਡੇ ਪਾਸਟਰ ਹਰਜੀਤ ਸੰਧੂ ਜੀ, ਪਾਸਟਰ ਅਮਰਤ ਸੰਧੂ ਜੀ, ਪੱਚੀ ਪੱਚੀ ਹਜ਼ਾਰ ਇਹਨਾਂ ਦੀ ਬੰਦਾ ਚਰਚ 'ਚ ਆਉਂਦਾ। ਪਾਸਟਰ ਬਲਜਿੰਦਰ ਦੀ ਚਰਚ ਤੇ ਇਹਨਾਂ ਦੇ ਮੁਤਾਬਕ ਵੀ ਨਹੀਂ ਹੈਗੀ ਵੀ ਇਹ ਉਹਨਾਂ ਤੋਂ ਵੱਡੀ ਸੇਵਕਾਈ ਕਰ ਰਹੇ ਨੇ। ਅਸੀਂ ਕੋਈ ਕੰਪੀਟੀਸ਼ਨ ਨਹੀਂ ਕਰ ਰਹੇ, ਮਗਰ ਉਹਨਾਂ ਦੀ ਗੱਲਾਂ ਦਾ ਜਵਾਬ ਦੇ ਰਹੇ ਹਾਂ ਵੀ ਜੋ ਗੱਲਾਂ ਉਹਨਾਂ ਨੇ ਕੀਤੀਆਂ ਬਹੁਤ ਸਰਾਸਰ ਗਲਤ ਆ। ਔਰ ਮੈਂ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦਾ ਕਿ ਪਰਮੇਸ਼ਵਰ ਪਾਸਟਰ ਬਲਜਿੰਦਰ ਜੀ ਨੂੰ ਅਕਲ ਬੁੱਧੀ ਦੇਵੇ ਵੀ ਉਹ ਪਰਮੇਸ਼ਵਰ ਦਾ ਵਧੀਆ ਤਰੀਕੇ ਨਾਲ ਕੰਮ ਕਰਨ, ਕਿਉਂਕਿ ਇਹ ਜਿਹੜੇ ਕੰਮ ਉਹ ਕਰ ਰਹੇ ਨੇ ਮਸੀਹ ਭਾਈਚਾਰਾ ਇਹਨਾਂ ਨੂੰ ਬਰਦਾਸ਼ਤ ਨਹੀਂ ਕਰੂਗਾ, ਨਾ ਹੀ ਮਸੀਹ ਭਾਈਚਾਰਾ ਇਸ ਗੱਲਾਂ ਨੂੰ ਚੰਗਾ ਸਮਝਦਾ ਵਾ, ਕਿਉਂਕਿ ਪਾਸਟਰ ਬਲਜਿੰਦਰ ਨੂੰ ਕਿਸੇ ਵੀ ਗੱਲ ਦੀ ਮਾਨ ਮਰਿਆਦਾ ਰੱਖਣ ਦਾ ਪਤਾ ਨਹੀਂ ਆ, ਜੋ ਉਹਦੇ ਮੂੰਹ ਚ ਆਉਂਦਾ ਉਹੀ ਉਹ ਬੋਲ ਦਿੰਦਾ। ਮੈਂ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦਾ ਪ੍ਰਭੂ ਉਹਨਾਂ ਨੂੰ ਅਕਲ ਬੁੱਧੀ ਦੇਵੇ ਔਰ ਉਹਨਾਂ ਨੂੰ ਸੁਮੱਤ ਬਖਸ਼ੇ। ਔਰ ਮੈਂ ਉਹਨਾਂ ਨੂੰ ਇੱਕ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਪਾਸਟਰ ਜੀ, ਜੇ ਕੱਲ ਨੂੰ ਤੁਹਾਡੇ ਦਿਲ 'ਚ ਫੇਰ ਕਿਤੇ ਗੱਲ ਕਰਨ ਦੀ ਕੋਈ ਚਾਹਵਾਨ ਹੋਵੇ, ਸਾਡੇ ਨਾਲ ਸਿੱਧਿਆਂ ਗੱਲ ਕਰ ਲਿਓ। ਆ ਕਿਰਾਏ ਤੇ ਜਿਹੜੇ ਬੰਦੇ ਭੱਜੇ ਤੁਸੀਂ, ਇਹਨਾਂ ਨੂੰ ਤਾਂ ਚੰਗੀ ਤਰ੍ਹਾਂ ਗੱਲ ਵੀ ਨਹੀਂ ਕਰਨੀ ਆਉਂਦੀ ਚੰਗੀ ਤਰ੍ਹਾਂ। ਮੈਂ ਕੱਲ੍ਹ ਦੇਖਿਆ ਤੁਹਾਡੇ ਮੀਡੀਆ ਵਾਲੇ ਭਰਾਵਾਂ ਨਾਲ ਲੜੀ ਜਾਂਦੇ ਸੀ, ਮੀਡੀਆ ਵਾਲੇ ਭਰਾਵਾਂ ਨੂੰ ਮਾੜਾ ਚੰਗਾ ਬੋਲੀ ਜਾਂਦੇ ਸੀ। ਸੋ ਮੈਂ ਇਹਨਾਂ ਲਈ ਪ੍ਰਾਰਥਨਾ ਕਰਦਾ, ਪ੍ਰਭੂ ਇਹਨਾਂ ਨੂੰ ਅਕਲ ਬੁੱਧੀ ਦੇਵੇ। ਔਰ ਹੁਣ ਸਾਡੇ ਵਿੱਚ ਸਾਡੇ ਪਾਸਟਰ ਹਰਜੀਤ ਸੰਧੂ ਜੀ ਆਏ ਨੇ, ਇਹ ਤੁਹਾਡੇ ਨਾਲ ਕੁਝ ਗੱਲਾਂ ਕਰਨਗੇ। ਹਰਜੀਤ ਸੰਧੂ ਜੀ।
ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਬਹੁਤ ਇੱਕ ਖਾਸ ਮਕਸਦ ਲਈ ਇੱਥੇ ਇਕੱਠੇ ਹੋਏ ਹਾਂ। ਪੰਜਾਬ ਦੇ ਬਹੁਤ ਸਾਰੇ ਪਾਸਟਰ ਸਾਡੇ ਵਿੱਚ ਇੱਥੇ ਪਹੁੰਚੇ ਨੇ, ਸਾਡੇ ਪ੍ਰਧਾਨ ਗੌਰਵ ਜੀ ਇੱਥੇ ਨੇ, ਬਿਸ਼ਪ ਸਾਹਿਬ ਜੀ ਇੱਥੇ ਨੇ। ਅਸੀਂ ਇਹਨਾਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਕ੍ਰਿਸਮਸ ਮਨਾਇਆ ਗਿਆ, ਅਸੀਂ ਸਾਰਿਆਂ ਨੇ ਬੜੀ ਧੂਮ-ਧਾਮ ਦੇ ਨਾਲ ਕ੍ਰਿਸਮਸ ਨੂੰ ਮਨਾਇਆ। ਪਰ ਆ ਪਿਛਲੇ ਦਿਨਾਂ ਦੇ ਵਿੱਚ ਆ ਇੱਕ ਦੋ ਦਿਨਾਂ ਦੇ ਵਿੱਚ ਜਿੱਦਾਂ ਹੀ ਸਾਡੇ ਸਾਹਮਣੇ ਕੁਝ ਵੀਡੀਓ ਬੜੇ ਦੁਖੀ ਹੋਏ ਤੇ ਸਾਨੂੰ ਬਹੁਤ ਦੁੱਖ ਪਹੁੰਚਿਆ ਇਸ ਗੱਲ ਦਾ ਵੀ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਜਿੱਥੇ ਹੁੰਦੀ ਆ, ਜਿੱਥੇ ਪਰਮੇਸ਼ਰ ਦਾ ਜ਼ਿੰਦਾ ਕਲਾਮ ਹੁੰਦਾ ਆ। ਬਾਈਬਲ ਦੇ ਵਿੱਚ ਲਿਖਿਆ, ਜਦ ਮੂਸਾ ਪਰਮੇਸ਼ਰ ਦੇ ਕੋਲ ਗਿਆ ਪਹਾੜ ਦੇ ਉੱਪਰ ਤੇ ਪਰਮੇਸ਼ਰ ਨੇ ਕਿਹਾ, ਮੂਸਾ ਆਪਣੇ ਪੈਰ ਦੀ ਜੁੱਤੀ ਜਿਹੜੀ ਆ ਉਹ ਲਾਹ ਦੇ, ਕਿਉਂਕਿ ਜਿਸ ਜਗ੍ਹਾ ਤੇ ਤੂੰ ਖੜਾ ਆ ਉਹ ਜਗ੍ਹਾ ਪਵਿੱਤਰ ਹੈ। ਤੇ ਉਹ ਜਗ੍ਹਾ ਜਿੱਥੇ ਪਰਮੇਸ਼ਰ ਦੀ ਮਹਿਮਾ ਹੁੰਦੀ ਆ ਉਹ ਪਵਿੱਤਰ ਜਗ੍ਹਾ ਮੰਨੀ ਜਾਂਦੀ ਆ, ਜਿੱਥੇ ਹਜ਼ਾਰਾਂ ਲੋਕ ਇਕੱਠੇ ਹੋ ਕੇ ਪਰਮੇਸ਼ਰ ਦੀ ਮਹਿਮਾ ਕਰਦੇ ਆ, ਉਹ ਪਵਿੱਤਰ ਜਗ੍ਹਾ ਮੰਨੀ ਜਾਂਦੀ ਆ। ਉੱਥੇ ਬਹੁਤ ਸਾਰਾ ਗੰਦ ਬੋਲਿਆ ਗਿਆ, ਬਹੁਤ ਸਾਰੀਆਂ ਗੰਦੀਆਂ ਮੰਦੀਆਂ ਗੱਲਾਂ ਕੀਤੀਆਂ ਗਈਆਂ। ਉਹ ਜਿਹੜਾ ਬਾਲੀਵੁੱਡ ਦਾ ਸਾਰਾ ਉਹਨਾਂ ਦਾ ਜੋ ਉਹਨਾਂ ਦੇ ਅੰਦਰ ਭਰਿਆ ਹੋਇਆ ਸੀ, ਉਹਨਾਂ ਨੇ ਸਾਰਾ ਕੁਝ ਉਹ ਆਣ ਕੇ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਕੱਢਿਆ। ਉਹ ਚੀਜ਼ਾਂ ਸਾਡੇ ਸਾਨੂੰ ਸਾਡੇ ਕੋਲ ਬਰਦਾਸ਼ਤ ਨਹੀਂ ਹੋਈਆਂ। ਇਸ ਚੀਜ਼ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਆ, ਸਾਰੇ ਪਾਸਟਰਾਂ ਨੂੰ ਦੁੱਖ ਆ, ਪੂਰੇ ਮਸੀਹ ਭਾਈਚਾਰੇ ਨੂੰ ਇਸ ਗੱਲ ਦਾ ਦੁੱਖ ਆ ਕਿ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜਿੱਥੇ ਲੋਕਾਂ ਨੇ ਸਿੱਖਣਾ ਆ, ਜਿੱਥੇ ਲੋਕਾਂ ਨੂੰ ਸਿਖਾਇਆ ਜਾਂਦਾ ਆ, ਪਾਪ ਨੂੰ ਛੱਡਣਾ ਸਿਖਾਇਆ ਜਾਂਦਾ ਆ, ਪਵਿੱਤਰਤਾ ਵਿੱਚ ਰਹਿਣਾ ਸਿਖਾਇਆ ਜਾਂਦਾ ਆ। ਸਾਡੇ ਜਿਹੜੇ ਅਗੂਏ ਨੇ, ਸਾਡੇ ਫਾਦਰ ਜੀ ਆ, ਅਪੋਸਟਲ ਜੀ, ਉਹ ਹਮੇਸ਼ਾ ਪਵਿੱਤਰਤਾਈ ਦੀਆਂ ਗੱਲਾਂ ਸਿਖਾਉਂਦੇ ਨੇ। ਤੇ ਜਦੋਂ ਉਹਨਾਂ ਨੇ ਪਵਿੱਤਰਤਾਈ ਦੇ ਵਿਸ਼ੇ ਦੇ ਉੱਤੇ ਗੱਲ ਕੀਤੀ, ਉਹਨਾਂ ਨੂੰ ਚੰਗਾ ਨਹੀਂ ਲੱਗਾ, ਕਿਉਂਕਿ ਉਹਨਾਂ ਨੂੰ ਇਹ ਚੰਗਾ ਨਹੀਂ ਲੱਗਾ ਕਿ ਪਰਮੇਸ਼ਰ ਦੀ ਪਵਿੱਤਰ, ਉਹਨਾਂ ਨੂੰ ਕਿਸੇ ਮਿਸਟਰੀ ਦੇ ਨਾਲ ਕੋਈ ਨਹੀਂ ਦਿੱਕਤ ਹੈਗੀ, ਉਹਨਾਂ ਦੀ ਆਪਣੀ ਐਡੀ ਵੱਡੀ ਮਿਨਿਸਟਰੀ ਆ, ਉਹਨਾਂ ਨੂੰ ਕਿਸੇ ਪਾਸਟਰ ਦੇ ਨਾਲ ਕੋਈ ਦਿੱਕਤ ਨਹੀਂ, ਉਹ ਸਭ ਪਾਸਟਰਾਂ ਨੂੰ ਪਿਆਰ ਕਰਦੇ ਆ, ਅਸੀਂ ਪਰਸਨਲ ਉਹਨਾਂ ਨੂੰ ਜਾਣਦੇ ਆ, ਅਸੀਂ ਸਮਝਦੇ ਆ ਪੂਰੀ ਤਰ੍ਹਾਂ। ਪਰ ਉਹਨਾਂ ਨੂੰ ਇਸ ਗੱਲ ਦਾ ਦੁੱਖ ਹੋਇਆ ਕਿ ਜਿਹੜਾ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਉੱਥੇ ਕੀਤੀਆਂ ਗਈਆਂ, ਉੱਥੇ ਮਜ਼ਾਕ ਠੱਠੇ ਕੀਤੇ ਗਏ, ਗਲਤ ਗਲਤ ਤਰੀਕੇ ਦੇ ਗਾਣੇ ਗਾਏ ਗਏ, ਉੱਥੇ ਮਸ਼ੂਕਾਂ ਵਾਲੇ ਗਾਣੇ ਗਾਏ ਗਏ। ਅਸੀਂ ਵੀਡੀਓ ਨੂੰ ਆਪ ਜਦੋਂ ਸੁਣਦੇ ਆ, ਸਾਨੂੰ ਦਿਲ ਨਹੀਂ ਕਰਦਾ ਵੀ ਅਸੀਂ ਉਹਨੂੰ ਸੁਣੀਏ। ਤਾਂ ਸਾਡੇ ਜਿਹੜੇ ਦਿਲ ਆ ਉਹ ਸਾਡੇ ਦਿਲਾਂ ਤੇ ਦੁੱਖ ਪਹੁੰਚਿਆ, ਸਾਡੇ ਪਾਸਟਰਾਂ ਦੇ ਦਿਲਾਂ ਤੇ ਦੁੱਖ ਪਹੁੰਚਿਆ, ਸਾਡੇ ਅਗੂਏ ਦੇ ਜਿਹੜਾ ਉਹਨਾਂ ਦੇ ਦਿਲ ਦੇ ਉੱਤੇ ਵੀ ਇਹ ਦੁੱਖ ਪਹੁੰਚਿਆ ਕਿ ਇਹ ਪਰਮੇਸ਼ਰ ਦੇ ਘਰ ਦੇ ਵਿੱਚ, ਭਵਨ ਦੇ ਵਿੱਚ ਇਹ ਇਸ ਤਰ੍ਹਾਂ ਦਾ ਕੰਮ ਕਿਉਂ ਹੋਇਆ। ਉਹਨਾਂ ਨੇ ਉਸ ਚੀਜ਼ ਦੇ ਉੱਤੇ ਬੋਲਿਆ, ਉਹਨਾਂ ਨੇ ਪਰਸਨਲ ਕਿਸੇ ਦਾ ਵੀ ਨਾਮ ਨਹੀਂ ਲਿਆ, ਉਹਨਾਂ ਨੇ ਪਰਸਨਲ ਇੱਕ ਚੀਜ਼ ਬੋਲੀ ਕਿ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਇਹ ਕੰਮ ਚੰਗੇ ਨਹੀਂ ਲੱਗਦੇ। ਫਿਰ ਉਸ ਤੋਂ ਬਾਅਦ ਕੁਝ ਬੰਦੇ ਖੜੇ ਹੋ ਕੇ ਆ ਉਹਨਾਂ ਨੇ ਵੀਡੀਓ ਪਾਤੀ, ਉਹਨਾਂ ਨੇ ਅਪੋਸਟਲ ਜੀ ਨੂੰ ਸਿੱਧਾ ਟਾਰਗੇਟ ਕੀਤਾ ਕਿ ਅਸੀਂ ਪਹਿਲਾਂ ਹੀ ਤੁਹਾਨੂੰ ਛੱਡ ਦਿੱਤਾ ਤੇ ਅਸੀਂ ਹੁਣ ਨਹੀਂ ਬਰਦਾਸ਼ਤ ਕਰਾਂਗੇ। ਅਪੋਸਟਲ ਜੀ ਏਦਾਂ ਦੇ ਕੋਈ ਨਾ ਉਹਨਾਂ ਨੇ ਕੰਮ ਪਹਿਲਾਂ ਕੀਤਾ ਤੇ ਨਾ ਉਹਨਾਂ ਨੇ ਕੋਈ ਕੰਮ ਅੱਜ ਕੀਤਾ ਆ। ਉਹਨਾਂ ਨੇ ਜੋ ਕੀਤਾ, ਉਹਨਾਂ ਨੇ ਸੱਚ ਲਈ ਕੀਤਾ ਆ ਤੇ ਅੱਜ ਤੱਕ ਵੀ ਉਹ ਸੱਚ ਤੇ ਖੜੇ ਆ। ਉਹਨਾਂ ਨੇ ਸੱਚ ਤੇ ਆਵਾਜ਼ ਚੁੱਕੀ, ਉਹਨਾਂ ਨੇ ਸੱਚ ਤੇ ਆਵਾਜ਼ ਚੁੱਕਦੇ ਆ ਤੇ ਚੁੱਕਦੇ ਰਹਿਣਗੇ। ਅਸੀਂ ਉਹਨਾਂ ਦੇ ਨਾਲ ਆ ਕਿਉਂਕਿ ਸਾਡਾ ਖੁਦਾ ਸੱਚਾ ਆ ਤੇ ਸਾਡਾ ਖੁਦਾ ਸੱਚ ਦੀ ਆਵਾਜ਼ ਦੇ ਉੱਤੇ ਹਮੇਸ਼ਾ ਪਹਿਰਾ ਦਿੰਦਾ ਆਇਆ ਵਾ ਤੇ ਸਾਡੇ ਅਪੋਸਟਲ ਜੀ ਨੇ ਵੀ ਸੱਚ ਦੀ ਆਵਾਜ਼ ਤੇ ਪਹਿਰਾ ਦਿੱਤਾ ਆ ਕਿ ਇਹ ਚੀਜ਼ਾਂ ਜਿਹੜੀਆਂ ਹੋਈਆਂ ਵਾ, ਇਹ ਗਲਤ ਆ। ਉਹਦੀ ਗਵਾਹੀ ਅਸੀਂ ਵੀ ਸਾਰੇ ਇੱਥੇ ਇਕੱਠੇ ਹੋ ਕੇ ਭਰਦੇ ਆ ਕਿ ਜੋ ਹੋਇਆ ਵਾ ਉਹ ਗਲਤ ਹੋਇਆ ਵਾ। ਤੇ ਜੇ ਇਹਨਾਂ ਨੂੰ ਇਹ ਚੀਜ਼ ਦਾ ਦੁੱਖ ਲੱਗਦਾ ਆ, ਇਹਨਾਂ ਨੂੰ ਇਸ ਚੀਜ਼ ਦੀ ਸੌਰੀ ਫੀਲ ਕਰਨੀ ਚਾਹੀਦੀ ਸੀ ਕਿ ਅਸੀਂ ਪਰਮੇਸ਼ਰ ਦੇ ਘਰ ਦੇ ਵਿੱਚ ਇਹ ਮਿਸਟੇਕ ਹੋ ਗਈ ਆ, ਤਾਂ ਇਹਨਾਂ ਨੂੰ ਸੌਰੀ ਫੀਲ ਕਰਨੀ ਚਾਹੀਦੀ ਸੀ। ਪਰੰਤੂ ਉਲਟ ਆ ਕੇ ਉਹਨਾਂ ਨੇ ਜਿਹੜਾ ਇਨਸਾਨ ਸੱਚ ਬੋਲ ਰਿਹਾ ਆ ਕਿ ਭਾਈ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਉਹਨਾਂ ਨੇ ਕੱਲਾ ਸਭ ਨੂੰ ਇਹ ਮੈਸੇਜ ਦਿੱਤਾ। ਉਹ ਮੈਸੇਜ ਸਾਡੇ ਲਈ ਵੀ ਆ ਕਿ ਕੱਲ ਨੂੰ ਸਾਡੀ ਵੀ ਸਟੇਜ ਤੇ ਕੋਈ ਅਸੀਂ ਕਿਸੇ ਬੰਦੇ ਨੂੰ ਬੁਲਾਉਂਦੇ ਆ ਤੇ ਸਾਨੂੰ ਅਸੀਂ ਪਹਿਲਾਂ ਉਹਨੂੰ ਅੰਦਰ ਕਮਰੇ 'ਚ ਬਿਠਾ ਕੇ ਸਮਝਾਈਏ ਕਿ ਭਾਈ ਇਹ ਪਵਿੱਤਰ ਜਗ੍ਹਾ ਆ, ਇਹ ਪਰਮੇਸ਼ਰ ਦਾ ਘਰ ਆ, ਇੱਥੇ ਜੋ ਬੋਲਣਾ ਆ ਉਹ ਪਵਿੱਤਰਤਾਈ ਨਾਲ ਬੋਲਣਾ। ਇੱਥੇ ਤੁਸੀਂ ਆਪਣੀਆਂ ਜਿਹੜੀਆਂ ਤੁਹਾਡੀਆਂ ਇਹ ਦੁਨਿਆਵੀ ਚੀਜ਼ਾਂ ਆ, ਉਹਨਾਂ ਨੂੰ ਤੁਸੀਂ ਸਾਡੇ ਪੁਲਪਟ ਦੇ ਉੱਤੇ ਪੇਸ਼ ਨਹੀਂ ਕਰ ਸਕਦੇ। ਇਹ ਸਾਡੀਆਂ ਚੀਜ਼ਾਂ ਜਿਹੜੀਆਂ ਅਪੋਸਟਲ ਜੀ ਨੇ ਸਮਝਾਇਆ, ਬਹੁਤ ਅੱਛੇ ਤਰੀਕੇ ਦੇ ਨਾਲ ਸਮਝਾਇਆ। ਉਹਨਾਂ ਨੂੰ ਬਦਨਾਮ ਕਰਨ ਦੇ ਲਈ, ਉਹਨਾਂ ਨੂੰ ਟਾਰਗੇਟ ਬਣਾਉਣ ਵਾਸਤੇ ਕਿ ਉਹ ਜਲਸ ਕਰਦੇ ਆ, ਉਹ ਐ ਕਰਦੇ ਨੇ, ਉਹਨਾਂ ਚੀਜ਼ਾਂ ਵਾਸਤੇ ਉਹ ਬੋਲੇ, ਪਰ ਉਹ ਸਾਨੂੰ ਉਹ ਚੀਜ਼ ਦਾ ਵੀ ਦੁੱਖ ਲੱਗਾ। ਨਾ ਪਰਮੇਸ਼ਰ ਦੇ ਬੰਦਿਆਂ ਦਾ ਕੋਈ ਉਹ ਅੱਜ ਵਿਗਾੜ ਸਕਦੇ ਨੇ, ਨਾ ਉਹ ਕੱਲ ਵਿਗਾੜ ਸਕਦੇ ਨੇ। ਪਰਮੇਸ਼ਰ ਦੇ ਉਹ ਸੱਚੇ ਦਾਸ ਨੇ, ਉਹ ਆਵਾਜ਼ ਉਠਾਣਗੇ, ਅਸੀਂ ਆਵਾਜ਼ ਉਠਾਵਾਂਗੇ। ਜਿਹੜਾ ਕੋਈ ਇਨਸਾਨ ਗਲਤ ਕੰਮ ਕਰੇਗਾ, ਉੱਥੇ ਜ਼ਰੂਰ ਆਵਾਜ਼ ਉਠਾਈ ਜਾਏਗੀ। ਇਹਦੇ ਤੇ ਕੋਈ ਵੀ ਲ- ਕੋਈ ਵੀ ਰੋਕ ਨਹੀਂ ਹੋਵੇਗੀ, ਕੋਈ ਰੋਕਿਆ ਨਹੀਂ ਜਾਏਗਾ, ਉਸ ਤੇ ਆਵਾਜ਼ ਉਠਾਈ ਜਾਏਗੀ।
ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਵੀ ਜੇ ਅੱਗੇ ਵੀ ਕਿਤੇ ਕਿਸੇ ਵੀ ਬੰਦੇ ਕੋ- ਕੋਈ ਵੀ ਬੰਦਾ ਆਪਣੀ ਚਰਚ 'ਚ ਇਦਾਂ ਦਾ ਕੰਮ ਕਰੇਗਾ ਜਾਂ ਪਾਸਟਰ ਬਲਜਿੰਦਰ ਹੀ ਕਰੂਗਾ, ਤੇ ਉਹਨੂੰ ਜਿਹੜਾ ਉਹ ਲੀਗਲ ਨੋਟਿਸ ਵੀ ਅਸੀਂ ਭੇਜਾਂਗੇ, ਕਿਉਂਕਿ ਲੀਗਲ ਨੋਟਿਸ ਅਸੀਂ ਉਹਨੂੰ ਤਾਂ ਭੇਜਾਂਗੇ ਕਿਉਂਕਿ ਉਹ ਇਹ ਜਿਹੜੀ ਸਾਡੇ ਹਾਲੇਲੂਇਆ ਸ਼ਬਦ ਦੀ ਬੇਅਦਬੀ ਕੀਤੀ ਉਹਨੇ।
ਹਾਂ।
ਜਦੋਂ ਇੱਕ ਅਦਾਕਾਰਾ ਉੱਥੇ ਗੰਦੀਆਂ ਅਸ਼ਲੀਲ ਗੱਲਾਂ ਕਰ ਰਹੀ ਆ, ਪਿੱਛੋਂ ਹਾਲੇਲੂਇਆ ਦੇ ਜਿਹੜੇ ਉਹ ਨਾਅਰੇ ਲਾਏ ਜਾ ਰਹੇ ਆ, ਉਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਕੀ ਉਹਨਾਂ ਨੇ ਉੱਥੇ ਬੋਲਿਆ, ਕਿਹਦੇ ਨਾਲ ਜਿਹੜਾ ਅੱਜ ਮਸੀਹ ਭਾਈਚਾਰੇ 'ਚ ਪੂਰਾ ਰੋਸ਼ ਹੈ। ਤੁਸੀਂ ਦੇਖੋ, ਸੁਣ ਕੇ ਹੀ ਸਾਨੂੰ ਜਿਹੜੀ ਆ ਇਹ ਇਹ ਜਿਹੜੀ ਸ਼ਰਮ ਆਉਂਦੀ ਆ ਔਰ ਇਨਸਲਟ ਮਹਿਸੂਸ ਹੁੰਦੀ ਆ ਵੀ ਇਹ ਗੱਲਾਂ ਇਹੋ ਜਿਹੇ ਸੁਣਨ ਵਾਲੀਆਂ ਨਹੀਂ ਆ।
ਸ਼ਰਮ ਆਉਂਦੀ।
ਕਾਫੀ ਸਾਰੇ ਬੰਦੇ ਤਾਂ ਵਿਆਹੇ ਹੋਏ ਨੇ। ਇੱਕ ਤਾਂ ਤੁਹਾਡਾ ਵਿਆਹ ਇਹ ਤਾਂ ਫਿੱਟੇ ਮੂੰਹ ਤੁਹਾਡੇ। ਲੋਕੀ ਇੰਨੀ ਕੀ ਜਲਦੀ ਸੀ ਵਿਆਹ ਕਰਾਉਣ ਦੀ? ਮੈਂ ਹੌਲੀ ਹੌਲੀ ਜਵਾਨ ਹੋ ਹੀ ਰਹੀ ਸੀ ਨਾ।
ਲਿਖਤਾ ਆ ਦੇਖੋ,
ਵਿਆਹ ਕਰਾਉਣ ਨਾਲ, ਸ਼ਾਦੀਸ਼ੁਦਾ ਹੋਣ ਨਾਲ ਕੁਛ ਨਹੀਂ ਹੁੰਦਾ, ਇਨਸਾਨ ਦੀ ਨੀਅਤ ਖਰਾਬ ਹੋਣੀ ਚਾਹੀਦੀ ਹੈ।
ਦੇਖੋ, ਨੀਅਤ ਖਰਾਬ ਹੋਣੀ ਚਾਹੀਦੀ ਹੈ।
ਮੈਂ ਆਪਣੀ ਗੱਲ ਕਰ ਰਹੀ ਹਾਂ।
ਦੇਖੋ ਦੇਖੋ, ਪਰਮੇਸ਼ਵਰ ਦੇ ਘਰ 'ਚ, ਗੁਰੂ ਘਰ 'ਚ ਗੱਲਾਂ ਕਰਨ ਵਾਲੀਆਂ ਜੀ।
ਬਿਲਕੁਲ।
ਕਿਵੇਂ ਦਾ ਕੀ ਮਤਲਬ?
ਦੇਖੋ,
twenty-two year old hot, sexy and glamorous.
ਦੱਸੋ ਜੀ।
ਔਰ ਭੂਆ ਜੀ, ਭੂਆ ਜੀ, ਕੀ ਕਰ ਰਿਹਾ ਹੈ?
ਕੌਣ ਹੈ ਜੀ ਇਹ?
ਇਹ ਉਪਾਸਨਾ ਸਿੰਘ ਹੈ ਜੀ, ਫਿਲਮ ਅਦਾਕਾਰਾ ਜਿਹੜੀ। ਉਹ ਸਾਡੇ ਵਿੱਚ ਸਾਡੇ ਬਿਸ਼ਪ ਸਾਹਿਬ ਆਏ ਨੇ, ਵਿਜੇ ਕਲਾਈਮੇਟ ਜੀ, ਉਹ ਕੁਝ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨਗੇ। ਬਿਸ਼ਪ ਸਾਹਿਬ।
ਮੈਂ ਬਿਸ਼ਪ ਵਿਜੇ ਕਲੈਮੈਂਟ, ਪਹਿਲੀ ਵਾਰ ਮੈਂ ਇਸ ਜਗ੍ਹਾ ਤੇ ਆਇਆ ਔਰ ਇਸ ਕਰਕੇ ਆ ਕਿ ਮੈਂ ਕਦੀ ਵੀ ਇਸ ਜਗ੍ਹਾ ਤੇ ਨਹੀਂ ਆਇਆ। ਇਸ ਕਰਕੇ ਆਣਾ ਪਿਆ ਕਿ ਬੜਾ ਦੁਖੀ ਹੋ, ਕਿਉਂਕਿ ਜੋ ਕੁਝ ਇਸ ਵੇਲੇ ਹੋਇਆ ਔਰ ਜਦੋਂ ਅਸੀਂ ਵੀਡੀਓ ਦੇਖਿਆ, ਮੈਂ ਵੀ ਲਾਈਵ ਹੋਣਾ ਚਾਹੁੰਦਾ ਸੀ ਪਰ ਮੈਂ ਲਾਈਵ ਨਹੀਂ ਹੋ ਸਕਿਆ। ਮੈਂ ਤੁਹਾਨੂੰ ਬੜੀ ਪੁਰਾਣੀ ਗੱਲ ਦੱਸਣਾ ਚਾਹੁੰਦਾ, ਦੋ ਹਜ਼ਾਰ ਚੌਦਾਂ ਦੀ ਗੱਲ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਜਲੰਧਰ ਦੇ ਵਿੱਚ ਇੱਕ
ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਹੈ ਕਿ ਪਾਸਟਰ ਅੰਕੁਰ ਨਰੂਲਾ ਜੀ ਜੋ ਨੇ, ਉਹ ਮਾਫੀ ਮੰਗਣ। ਜੇਕਰ ਉਹ ਨਹੀਂ ਮੰਗਦੇ, ਆਉਣ ਵਾਲੇ ਸਮੇਂ ਵਿੱਚ ਜੇ ਹੋਰ ਅੱਗੇ ਕੁਝ ਬੋਲਦੇ ਆ ਤਾਂ ਅਸੀਂ ਜੀ ਕਾਨੂੰਨੀ ਤਰੀਕੇ ਨਾਲ ਚੱਲਾਂਗੇ।
ਜੀ, ਪਹਿਲੀ ਮੇਰੀ ਤੁਹਾਨੂੰ ਮੈਂ ਗੱਲ ਦੱਸ ਦਿਆਂ ਵੀ ਪਾਸਟਰ ਜੀ ਨੇ ਕੋਈ ਵੀ ਗਲਤ ਗੱਲ ਨਹੀਂ ਕਹੀ ਵੀ ਜਿਹੜਾ ਉਹਨਾਂ ਨੂੰ ਮਾਫੀ ਮੰਗਣੀ ਪਵੇ।
ਕਿਵੇਂ ਦੇਖਦੇ
ਦੂਜੀ, ਮਾਫੀ ਮੰਗਣ ਦੀ ਬੜੀ ਦੂਰ ਦੀ ਗੱਲ ਆ। ਅਸੀਂ ਤਾਂ ਖੁਦ ਇਹਨਾਂ ਨੂੰ ਫਿਰ ਇਹਨਾਂ ਨੂੰ ਦੁਬਾਰਾ ਤਾੜਨਾ ਕਰ ਰਹੇ ਹਾਂ ਔਰ ਇਹਨਾਂ ਤੇ ਕਾਨੂੰਨੀ ਕਾਰਵਾਈ ਅਸੀਂ ਹੁਣ ਆਪ ਕਰਾਂਗੇ, ਕਿਉਂਕਿ ਇਹ ਬੇਅਦਬੀ।
ਮਾਫੀ ਦਾ ਪਾਸਟਰ ਬਜਿੰਦਰ ਸਿੰਘ ਨੂੰ ਮਿਲੀ
ਹਾਂ, ਮਾਫੀ ਤੇ ਪਾਸਟਰ ਬਲਜਿੰਦਰ ਨੂੰ ਆਪ ਮੰਗਣੀ ਚਾਹੀਦੀ ਆ, ਜਿੰਨੇ ਜਿਹੜੇ ਹਾਲੇਲੂਇਆ ਸ਼ਬਦ ਦੀ ਔਰ ਚਰਚ ਦੇ ਵਿੱਚ ਜੋ ਇਦਾਂ ਦੇ ਅਦਾਕਾਰਾ ਬੁਲਾ ਕੇ ਅਸ਼ਲੀਲਤਾ ਫੈਲਾਈ ਆ ਉਹਨਾਂ ਨੂੰ, ਹਾਂ, ਧਾਰਮਿਕ ਸਟੇਜ ਦੇ ਵਿੱਚ ਜਿਹੜੀ ਅਸ਼ਲੀਲਤਾ ਫੈਲਾਈ ਆ, ਇਹਨਾਂ ਨੂੰ ਆਪ ਮਾਫੀ ਮੰਗਣੀ ਚਾਹੀਦੀ ਆ।
ਧਾਰਮਿਕ ਧਾਰਮਿਕ ਸਟੇਟ ਦੀ। ਉਸ ਤੋਂ ਬਾਅਦ ਜੇ ਦੁਬਾਰਾ ਫਿਰ ਇਹੋ ਜਿਹੀ ਹਰਕਤ ਕਰਦੇ ਆ, ਫਿਰ ਆਪਾਂ ਕਿੱਥੇ ਖੜਦੇ?
ਮੈਂ ਕਿਹਾ ਜੀ, ਅਸੀਂ ਸਾਰਾ ਪੂਰਾ ਪੂਰਾ ਮੁਸ- ਸਮੁੱਚਾ ਮਸੀਹ ਭਾਈਚਾਰਾ ਉਹਨਾਂ ਤੇ ਫਿਰ ਬਣਦੀ ਕਾਨੂੰਨੀ ਕਾਰਵਾਈ ਕਰਾਏਗਾ, ਸੀਰੀਅਸ ਐਕਸ਼ਨ ਲਵਾਂਗੇ ਉਹਨਾਂ ਦੇ ਉੱਪਰ।
ਸੀਰੀਅਸ ਐਕਸ਼ਨ ਲਵਾਂਗੇ ਅਸੀਂ।
ਇੱਕ ਇੱਕ ਗਲਤੀ ਹੋ ਗਈ ਹੈ, ਜੇ ਦੁਬਾਰਾ ਹੀ ਇਹੋ ਜਿਹੀ ਹਰਕਤ ਕਰਦਾ, ਦੁਬਾਰਾ ਫਿਰ ਕਲਾਕਾਰ ਬੁਲਾਉਂਦਾ ਵਾ ਤੇ ਫਿਰ
ਨਹੀਂ, ਉਹਨਾਂ ਉਹਨਾਂ ਨੇ ਇੱਕ ਗੱਲ ਉਹਨਾਂ ਨੇ ਇੱਕ ਗੱਲ ਕੀਤੀ ਹੈ ਕਿ
ਮੈਂ ਕਿਹਾ ਜੀ, ਕਲਾ ਅਸੀਂ ਕਲਾਕਾਰਾਂ ਦੇ ਵਿਰੁੱਧ ਨਹੀਂ ਆ, ਕਲਾਕਾਰ ਨੂੰ ਬੁਲਾਉਣ, ਸੌ ਵਾਰੀ ਬੁਲਾਉਣ, ਮਗਰ ਮਗਰ ਬੇਨਤੀ ਇਹ ਆ ਵੀ ਜਿਹੜੀ ਉੱਥੋਂ ਦੀ ਮਾਨ ਮਰਿਆਦਾ ਵਾ, ਉਹਨੂੰ ਜ਼ਰੂਰ ਉਹਨੂੰ ਧਿਆਨ ਰੱਖ ਕੇ ਉਦਾਂ ਚੱਲਣਾ ਚਾਹੀਦਾ ਵਾ।
ਸਟੇਜ ਤੇ ਇਹੋ ਜਿਹੀ ਹਰਕਤ ਨਹੀਂ, ਜੇ ਸਟੇਜ ਤੇ ਇਹੋ ਜਿਹੀ ਹਰਕਤ ਫਿਰ ਹੁੰਦੀ ਹੈ।
ਦੇਖੋ, ਸਾਰੇ ਧਾਰਮਿਕ ਸਥਾਨਾਂ ਤੇ ਕਲਾਕਾਰ ਹੁੰਦੇ ਨੇ, ਗੋਲਡਨ ਟੈਂਪਲ 'ਚ ਕਲਾਕਾਰ ਜਾਂਦੇ ਨੇ, ਕਦੇ ਤੁਸੀਂ ਦੇਖਿਆ ਉੱਥੇ ਕੋਈ ਇਦਾਂ ਦੀ ਕੋਈ ਅਸ਼ਲੀਲਤਾ ਫੈਲਾਉਂਦੇ ਹੋਣ? ਕਿਉਂਕਿ ਕੋਈ ਵੀ ਧਰਮ ਜਿਹੜਾ ਅਸ਼ਲੀਲਤਾ ਨੂੰ ਜਿਹੜਾ ਇਜਾਜ਼ਤ ਨਹੀਂ ਦਿੰਦਾ ਵੀ ਕਿਸੇ ਵੀ ਧਰਮ ਸਥਾਨ ਦੇ ਵਿੱਚ ਜਿਹੜੀ ਅਸ਼ਲੀਲਤਾ ਫੈਲਾਈ ਜਾਵੇ।
ਗੌਰਵ ਜੀ, ਪਿਛਲੇ ਦਿਨਾਂ ਆਰੋਪ ਲਗਾਇਆ ਕਿ ਇਹ ਜਿਹੜਾ ਪਾਸਟਰ ਅੰਕੁਰ ਨਰੂਲਾ ਜੀ ਇਹ ਛੋਟੇ ਪਾਸਟਰਾਂ ਨੂੰ ਖਤਮ ਕਰਨ ਦਾ ਜਿਹੜਾ ਕੰਮ ਕਰ ਰਿਹਾ ਵੀ ਮੁਰਦਾ ਮੁਰਦਾ ਚਰਚ ਦੱਸਦੇ ਆ ਛੋਟੀ ਚਰਚਾਂ
ਇੱਕ ਮਿੰਟ ਭਾਜੀ।
ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਤੁਸੀਂ ਨਵੇਂ-ਨਵੇਂ ਤੁਸੀਂ ਦੇਖ ਰਹੇ ਹੋ ਪਰਮੇਸ਼ਵਰ ਦੇ ਦਾਸ ਜਿਹੜੇ ਨੇ ਉਹ ਪ੍ਰਭੂ ਦੀ ਸੇਵਾ ਨੂੰ ਕਰ ਰਹੇ ਨੇ।
ਨੂੰ, ਵੀ ਨੰਬਰ ਵਨ ਦੀ ਰੇਸ ਦੇ ਵਿੱਚ ਵੀ ਆਉਣਾ ਚਾਹੁੰਦੇ ਆ।
ਇਹ ਸਾਰੇ ਜਿਹੜੇ ਜਿੱਦਾਂ ਪਾਸਟਰ ਸੂਰਜ ਭਾਨ ਜੀ ਨੇ, ਇਹ ਲੁਧਿਆਣਾ 'ਚ ਸੇਵਾ ਕਰਦੇ ਨੇ। ਆ ਪਾਸਟਰ ਹਰਜੀਤ ਸੰਧੂ ਜੀ ਨੇ, ਅੰਮ੍ਰਿਤ ਸੰਧੂ ਜੀ ਨੇ, ਪਾਸਟਰ ਪੰਕਜ ਰੰਧਾਵਾ ਜੀ ਨੇ, ਆ ਪਾਸਟਰ ਆਪਣਾ ਸੰਦੀਪ ਪੋਲ ਜੀ ਨੇ, ਪਾਸਟਰ ਸਿਕੰਦਰ ਜੀ ਨੇ। ਫਿਰ ਅਸੀਂ ਤੇ ਸਾਰੇ ਪਾਸਟਰਾਂ ਨੂੰ ਨਾਲ ਲੈ ਕੇ ਚੱਲਦੇ ਆਂ। ਅਸੀਂ ਤੇ ਇਹਨਾਂ ਨੂੰ ਛੋਟੀਆਂ-ਛੋਟੀਆਂ ਚਰਚਾਂ ਨੂੰ ਸਪੋਰਟ ਕਰਦੇ ਆਂ। ਤੁਸੀਂ ਦੱਸੋ, ਅੱਜ ਤੱਕ ਤੁਸੀਂ ਦੇਖਿਆ ਹੋਵੇਗਾ ਜਿੱਥੇ ਵੀ ਕਿਤੇ ਮਸੀਹ ਭਾਈਚਾਰੇ ਨੂੰ ਲੈ ਕੇ ਕੋਈ ਵੀ ਗੱਲ ਉੱਠਦੀ ਆ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਉੱਥੇ ਜਾ ਕੇ ਸਟੈਂਡ ਲੈਂਦੀ। ਤੁਸੀਂ ਪਿਛਲੇ ਪਿਛਲੇ ਦਿਨਾਂ 'ਚ ਦੇਖਿਆ ਹੋਵੇਗਾ ਵੀ ਤਰਨਤਾਰਨ ਦੇ ਵਿੱਚ ਕ੍ਰਿਸਮਸ ਮਨਾਇਆ ਜਾ ਰਿਹਾ ਸੀ, ਉੱਥੇ ਜਿਹੜਾ ਇੱਕ ਸਾਡੇ ਭਰਾ ਨੂੰ ਗੋਲੀ ਮਾਰ ਕੇ ਉਹਦੀ ਹੱਤਿਆ ਕਰਤੀ। ਉੱਥੇ ਤੇ ਨਹੀਂ ਕੋਈ ਪਾਸਟਰ ਬਲਜਿੰਦਰ ਦਾ ਬੰਦਾ ਪਹੁੰਚਿਆ, ਉੱਥੇ ਤੇ ਨਹੀਂ ਕੋਈ ਬੰਦਾ ਪਹੁੰਚਿਆ। ਉੱਥੇ ਅੰਕੁਰ ਨਰੂਲਾ ਮਿਨਿਸਟਰੀ ਦੀ ਟੀਮ ਪਹੁੰਚੀ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ ਪਹੁੰਚੀ। ਇਸ ਕਰਕੇ ਅਸੀਂ ਸਾਰੇ ਜਿੰਨੇ ਸਾਡੇ ਪਰਮੇਸ਼ਵਰ ਤੋਂ ਛੋਟੇ ਤੇ ਛੋਟੇ ਦਾਸ ਨੇ, ਸਾਡੇ ਸਤਿਕਾਰ ਦੇ ਯੋਗ ਨੇ।
ਅਸੀਂ ਪਾਸਟਰ ਬਲਜਿੰਦਰ ਜੀ ਦਾ ਵੀ ਆਦਰ ਮਾਨ ਸਤਿਕਾਰ ਕਰਦੇ ਹਾਂ, ਅਸੀਂ ਉਹਨਾਂ ਨੂੰ ਵੀ ਪਿਆਰ ਕਰਦੇ ਹਾਂ, ਕਿਉਂਕਿ ਬਾਈਬਲ ਸਾਨੂੰ ਪਿਆਰ ਕਰਨਾ ਸਿਖਾਉਂਦੀ ਆ। ਸਾਡੇ ਫਾਦਰ ਅਪੋਸਟਲ ਅੰਕੁਰ ਨਰੂਲਾ ਜੀ ਸਾਨੂੰ ਪਿਆਰ ਕਰਨਾ ਸਿਖਾਉਂਦੇ ਨੇ। ਮਗਰ ਜੇ ਕੋਈ ਸਾਡੇ ਘਰ ਦੇ ਵਿੱਚ ਰਹਿ ਕੇ ਬੰਦਾ ਕੋਈ ਗਲਤ ਕੰਮ ਕਰੇਗਾ, ਔਰ ਸਾਡਾ ਫਰਜ਼ ਬਣਦਾ ਉਹਨੂੰ ਦੱਸਣਾ ਵੀ ਭਾਈ ਤੂੰ ਇਹ ਕੰਮ ਗਲਤ ਕਰ ਰਿਹਾ, ਇਹ ਨਾ ਕਰ। ਇਹਦੇ ਨਾਲ ਸਾਡੀਆਂ ਸਾਰਿਆਂ ਦੀ ਭਾਵਨਾ ਨੂੰ ਡੂੰਘੀ ਠੇਸ ਪਹੁੰਚਦੀ ਹੈ।
ਅੱਛਾ, ਦੇਸ਼ ਵੇਸ਼ ਤੇ ਜਿਹੜੀ ਕੋਈ ਆਰਗੇਨਾਈਜੇਸ਼ਨ ਬਣੀ ਹੈਗੀ ਆ, ਜਿਹੜੀ ਮਸੀਹੀ ਭਾਈਚਾਰੇ ਦੇ, ਜਿਹੜਾ ਮਤਲਬ ਸਾਰੇ ਮਸੀਹੀ ਭਾਈਚਾਰੇ ਨੂੰ ਇਕੱਠਾ ਕਰਦੀ, ਉਹਨਾਂ ਨੂੰ ਕੁਝ ਕਿਹਾ ਹੈ ਕਿ ਆਪਣੀ ਕੋਈ ਜਿਹਨੂੰ
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਵਰਲਡ ਦੀ ਜਿਹੜੀ ਸਭ ਤੋਂ ਵੱਡੀ ਚਰਚ ਜਿਹੜੀ ਹੈ ਪਾਸਟਰ ਅੰਕੁਰ ਨਰੂਲਾ ਮਿਨਿਸਟਰੀ ਦੀ ਹੈਗੀ ਆ। ਸਾਡੀਆਂ ਸੌ ਤੋਂ ਵੱਧ ਬ੍ਰਾਂਚਾਂ ਹੈਗੀਆਂ ਔਰ ਸਾਡੀਆਂ ਫੋਰਨ ਦੇ ਵਿੱਚ, ਇੰਡੀਆ ਦੇ ਵਿੱਚ, ਹਰ ਥਾਂ ਤੇ ਬ੍ਰਾਂਚਾਂ ਪੂਰੇ ਵਿਸ਼ਵ ਦੇ ਵਿੱਚ। ਅਸੀਂ ਸਾਰਿਆਂ ਨਾਲ ਲੈ ਕੇ ਚੱਲਦੇ ਹਾਂ। ਔਰ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਸੰਦੇਸ਼ ਦੇਣਾ ਚਾਹੁੰਦਾ ਵੀ ਜੋ ਕੰਮ ਇਹ ਪਾਸਟਰ ਬਲਜਿੰਦਰ ਨੇ ਕੀਤਾ, ਆਪਣੀ ਚਰਚ ਦੇ ਵਿੱਚ ਕੋਈ ਵੀ ਪਾਸਟਰ ਇਦਾਂ ਦਾ ਕੰਮ ਨਾ ਕਰੇ, ਕਿਉਂਕਿ ਜਿਹਦੇ ਨਾਲ ਜਿਹੜੀ ਆ ਅਹ, ਬਾਕੀ ਜਿਹੜੇ ਸਾਡੇ ਭਾਈਚਾਰੇ 'ਚ ਅਸ਼ਲੀਲਤਾ ਫੈਲਦੀ ਆ।
ਕਦੋਂ ਦੇ ਰਹੇ ਇਹਨਾਂ ਦੀ ਜਿਹੜੀ ਸ਼ਿਕਾਇਤ ਹੈ ਬਲਜਿੰਦਰ ਦੀ, ਜਿਹੜੇ ਤੁਹਾਡੇ ਹਿਰਦੇ ਵਿਰੁੱਧ ਦੇ ਗਏ ਆ, ਉਹ ਕਿਸ ਦਿਨ ਦੇ ਰਹੇ ਹੋ?
ਅਸੀਂ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ
ਅਸੀਂ ਕਿਸੇ ਨੂੰ ਕੋਈ ਹਾਲੇ ਸ਼ਿਕਾਇਤ ਨਹੀਂ ਦੇ ਰਹੇ। ਅਸੀਂ ਤੇ ਜਿਹੜੀ ਉਹਨਾਂ ਦੀ ਗੱਲ ਦਾ ਜਵਾਬ ਦੇ ਰਹੇ ਹਾਂ। ਅਗਰ ਕੱਲ ਨੂੰ ਫੇਰ ਉਹ ਕੋਈ ਇਹੋ ਜਿਹਾ ਕੰਮ ਕਰਦੇ ਆ, ਫਿਰ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਅਸੀਂ ਕਰਾਂਗੇ।
ਉਹਨਾਂ ਨੇ ਮਾਫੀ ਮੰਗਣ ਦੀ ਗੱਲ ਇਸ ਕਰਕੇ ਕਹਿੰਦੇ ਕਿ ਸਾਡੀ ਵੀਡੀਓ ਵੀਡੀਓ ਐਡਿਟ ਕਰਕੇ ਉਹਨੂੰ ਅਹ, ਛਵੀ ਬਦਨਾਮ ਕਰਨ ਦੀ।
ਮੈਂ ਕਿਹਾ ਜੀ, ਤੁਹਾਡੇ ਸਾਹਮਣੇ ਮੈਂ ਤੁਹਾਨੂੰ ਸਾਰੀਆਂ ਵੀਡੀਓ ਦੇ ਦੇਣਾ, ਲੈਪਟਾਪ ਤੇ ਤੁਹਾਨੂੰ ਦਿਖਾਤਾ। ਅਸੀਂ ਤਾਂ ਕੋਈ ਵੀਡੀਓ ਕੱਟੀ ਨਹੀਂ, ਪ੍ਰੋਪਰ ਜੋ ਉਹਨਾਂ ਦਾ ਪ੍ਰੋਗਰਾਮ ਚੱਲ ਰਿਹਾ, ਤੁਸੀਂ ਹੁਣੇ ਭਰੋ ਆਪਣੇ ਇੱਥੇ ਫੇਸਬੁੱਕ ਤੇ ਪਾਸਟਰ ਬਲਜਿੰਦਰ ਮਿਨਿਸਟਰੀ, ਹਰ ਕੋਈ ਦੇਖ ਰਿਹਾ, ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚ ਕਿੱਦਾਂ ਅਸ਼ਲੀਲਤਾ ਜਿਹੜੀ ਫੈਲਾਈ ਗਈ ਹੈ, ਕਿੱਦਾਂ ਅਸ਼ਲੀਲ ਗੱਲਾਂ ਕੀਤੀਆਂ ਗਈਆਂ ਵਾ।
ਹਰ ਕੋਈ ਦੇਖ ਰਿਹਾ।
ਇਹਨੂੰ ਕਿਸੇ ਨੇ ਕੋਈ ਕੱਟ ਵੱਧ ਕੇ ਪੇਸ਼ ਨਹੀਂ ਕਿਸੇ ਦੇ ਸਾਹਮਣੇ ਕੀਤਾ। ਤੁਸੀਂ ਖੁਦ ਦੇਖ ਸਕਦੇ ਹੋ, ਤੁਸੀਂ ਉਹ ਦੇਖ ਕੇ ਤੁਸੀਂ ਆਪ ਇਹਦਾ ਨਿਤਾਰਾ ਕਰ ਸਕਦੇ ਹੋ। ਸਾਰਿਆਂ ਨੂੰ ਜੈ ਮਸੀਹ ਦੀ।